Gurbani ਚ ਵਾਕ ਹੈ, ਮਿਥਿਆ ਤਨ ਸਾਚੋ ਕਰ ਮਾਨਿਓ ਇਹ ਬਿਧ ਆਪ ਬੰਧਾਵੈ, ਜਨ ਨਾਨਕ ਸੋ ਜਨ ਮੁਕਤਾ ਰਾਮ ਭਜਨ ਚਿਤ ਲਾਵੈ। ਆਪਾਂ ਦੇਖਦੇ ਨਾ ਕੈਦੀਆਂ ਨੂੰ ਹੱਥ ਕੜੀਆਂ ਪਾਈਆਂ ਹੁੰਦੀਆਂ, ਪੈਰਾਂ 'ਚ ਬੇੜੀਆਂ ਪਾਈਆਂ ਹੁੰਦੀਆਂ, ਉਹਨਾਂ ਨੂੰ ਤਾਂ ਪੁਲਿਸ ਵਾਲੇ ਬੰਨ੍ਹਦੇ ਹਨ, ਤੇ ਆਪਾਂ ਆਪਣੇ ਆਪ ਨੂੰ ਆਪ ਹੀ ਬੰਨ੍ਹ ਲੈਂਦੇ, ਚੰਗੀ ਤਰ੍ਹਾਂ ਨੂੜ ਲੈਂਦੇ, ਜਕੜ ਲੈਂਦੇ, ਹੱਥ ਕੜੀਆਂ ਪਵਾ ਲੈਂਦੇ ਆਪਦੇ ਆਪ ਨੂੰ, ਅਗਿਆਨਤਾ ਕਰਕੇ। ਆਪਾਂ ਇਹ ਸਰੀਰ ਹੈ ਨਾ ਜਿਹੜਾ, ਆਪਾਂ ਇਹ 'ਚ ਮਹਿਮਾਨ ਆ, ਪਰ ਆਪਾਂ ਇਹਨੂੰ ਆਪਣਾ ਕਰਕੇ ਮੰਨ ਲੈਂਦੇ ਹਾਂ। ਇਰਦ ਗਿਰਦ ਜਿਹੜੀ ਮਾਇਆ ਸਭ ਸੁਪਨੇ ਦੀ ਤਰ੍ਹਾਂ ਨਾ ਸੰਸਾਰ, ਆਪਾਂ ਕਹਿੰਦੇ ਹਾਂ ਮੇਰਾ ਮੇਰਾ, ਉਸ ਤੋਂ ਵੀ ਇੱਕ ਦਰਜਾ ਉੱਪਰ ਆਪਾਂ ਕਹਿੰਦੇ ਉਹ ਮੇਰਾ ਸੁਪਨਾ ਮੈਂ ਪੂਰਾ ਕਰਨਾ। ਬਸ ਇਸ ਤਰ੍ਹਾਂ ਕਰਕੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਜਕੜ ਲੈਂਦੇ ਹਾਂ ਤੇ ਇਹ ਜਿਹੜਾ ਕਿੰਨਾ ਕੀਮਤੀ ਜਨਮ ਆਪਾਂ ਗਵਾ ਲੈਂਦੇ ਹਾਂ। ਤੇ ਇਹ ਬੜੇ ਦੁਰਭਾਗੇ ਦੀ ਗੱਲ ਹੈ ਤੇ ਇਹ ਬੜੀ ਲਾਜ ਵਾਲੀ ਵੀ ਗੱਲ ਹੈ, ਅਗਿਆਨਤਾ ਵਾਲੀ ਗੱਲ ਹੈ ਕਿ ਸੁਪਨੇ ਸੰਸਾਰ ਨੂੰ ਆਪਣਾ ਮੰਨਣਾ ਤੇ ਜਿਹੜਾ ਸੱਚਾ ਪ੍ਰਭੂ ਉਹਨੂੰ ਭੁਲਾ ਦੇਣਾ। ਤੇ ਮੁਕਤੀ ਤਾਂ ਹੀ ਹੈ ਜੇ ਸੰਸਾਰ ਨੂੰ ਸੁਪਨੇ ਵਰਗੇ ਨੂੰ ਸੁਪਨਾ ਹੀ ਮੰਨਿਆ ਜਾਵੇ, ਸੱਚ ਪਰਮੇਸ਼ਵਰ ਜਿਹੜਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਸੱਚ ਵੀ ਸੱਚ ਹੈ ਨਾ, ਉਹਦੇ ਨਾਲ ਜੁੜਿਆ ਜਾਵੇ, ਉਹਦੀ ਆਰਾਧਨਾ ਕੀਤੀ ਜਾਵੇ ਤਾਂ ਜੋ ਦ્વੈਤ ਮਿਟੇ ਤੇ ਆਪਣੀ ਆਤਮਾ ਇੱਕ ਪਰਮਾਤਮਾ ਨਾਲ ਮਿਲ ਸਕੇ। ਇਸੇ ਵਿੱਚ ਆਪਣਾ ਕਲਿਆਣ ਹੈ। ਕਿੰਨਾ ਖੂਬਸੂਰਤ ਉਪਦੇਸ਼ ਹੈ। ਮਿਥਿਆ ਤਨ ਸਾਚੋ ਕਰ ਮਾਨਿਓ ਇਹ ਬਿਧ ਆਪ ਬੰਧਾਵੇ, ਜਨ ਨਾਨਕ ਸੋ ਜਨ ਮੁਕਤਾ ਰਾਮ ਭਜਨ ਚਿਤ ਲਾਵੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।